ਜਦੋਂ ਤੁਹਾਡੀ ਟਿਕਟ ਅਨਾਉਂਸ ਹੁੰਦੀ ਹੈ, ਉਸ ਤੋਂ ਬਾਅਦ ਇੱਕ ਨਵੀਂ ਚਰਚਾ ਛਿੜ ਜਾਂਦੀ ਹੈ ਕਿ ਢੀਂਡਸਿਆਂ ਦਾ ਪੱਤਾ ਅਕਾਲੀ ਦਲ ਨੇ ਕੱਟ ਦਿੱਤਾ ਔਰ ਬਹੁਤੇ ਤਾਂ ਇਹ ਕਹਿਣ ਲੱਗੇ ਕਿ ਢੀਂਡਸਿਆਂ ਨਾਲ ਅਕਾਲੀ ਦਲ ਨੇ ਧੋਖਾ ਕੀਤਾ ਹੈ। ਸਭ ਤੋਂ ਪਹਿਲਾਂ ਤੁਸੀਂ ਕਿਵੇਂ ਵੇਖਦੇ ਹੋ, ਬਤੌਰ ਤੁਹਾਨੂੰ ਜਦੋਂ ਅਨਾਉਂਸ ਕੀਤਾ ਗਿਆ, ਤੁਹਾਨੂੰ ਉਮੀਦ ਸੀ ਕਿ ਤੁਹਾਨੂੰ ਹੀ ਅਨਾਉਂਸ ਕਰਨਗੇ?
ਜੇ ਤੁਹਾਡੀ ਕਾਰਗੁਜ਼ਾਰੀ ਸਹੀ ਨਹੀਂ ਤਾਂ ਫਿਰ ਉਹ ਬਹੁਤ ਛੇਤੀ ਉਸ ਤੋਂ ਨਿਰਾਸ਼ ਹੋ ਕੇ ਉਹਨੂੰ ਆਪਦੀ ਅਸਲੀ ਥਾਂ ਜਿਹੜੀ ਦਿਖਾਉਂਦੇ ਨੇ।
ਦੂਸਰੇ ਗਰੁੱਪ ਵਾਲੇ ਪਾਸੋਂ ਜਿਹੜੇ ਲੋਕ ਢੀਂਡਸਾ ਨੂੰ ਸਪੋਰਟ ਕਰਦੇ ਨੇ, ਉਹ ਇਹ ਜ਼ਿਕਰ ਕਰਦੇ ਨੇ, ਕਹਿੰਦੇ ਸ਼ਾਇਦ ਝੂੰਦਾਂ ਸਾਹਿਬ ਉਹਨਾਂ ਨੇ ਰਿਪੋਰਟ ਦਾ ਪ੍ਰੈਸ਼ਰ ਬਣਾਇਆ, ਰਿਪੋਰਟ ਦਾ ਦਬਾਅ ਬਣਾਇਆ ਕਿ ਸੀਟ ਮੈਨੂੰ ਦੇ ਦਿਓ, ਇੱਥੋਂ ਦੀ ਐਲਾਨ ਮੈਨੂੰ ਕਰ ਦਿਓ, ਨਹੀਂ ਤਾਂ ਮੈਂ ਰਿਪੋਰਟ ਵੀ ਜਿਹੜੀ ਆ ਉਹ ਜਨਤਕ ਕਰ ਦੇਵਾਂਗਾ, ਉਹਦੇ ਵਿੱਚ ਹੋਰ ਜੋ ਗੱਲਾਂ ਸੀਗੀਆਂ ਭਾਵੇਂ ਅਸਤੀਫੇ ਦੇਣ ਦੀਆਂ ਹੋਣ। ਤਾਂ ਕਹਿੰਦੇ ਝੂੰਦਾਂ ਸਾਹਿਬ ਨੇ ਇਹ ਦਬਾਅ ਬਣਾ ਕੇ ਵੀ ਕਹਿੰਦੇ ਆਪਣੀ ਟਿਕਟ ਲਿੱਤੀ।
ਅਸੀਂ ਸਾਨੂੰ ਕੁਝ ਮਿਲਿਆ ਨਾ ਮਿਲਿਆ, ਸਾਡੇ ਬਜ਼ੁਰਗਾਂ ਨੇ ਕੰਮ ਕੀਤਾ, ਜੇਲ੍ਹਾਂ 'ਚ ਵੀ ਗਏ, ਜਥੇ ਲੈ ਕੇ ਜਾਂਦੇ ਰਹੇ। ਅਸੀਂ ਪਾਰਟੀ ਨਾਲ ਸਮਰਪਿਤ ਭਾਵਨਾ ਨਾਲ ਹਮੇਸ਼ਾ ਖੜ੍ਹੇ ਰਹੇ ਹਾਂ। ਅਸੀਂ ਕਦੇ ਪਾਰਟੀ ਦਾ ਦਬਾਅ, ਕੋਈ ਬਲੈਕਮੇਲਿੰਗ ਵਾਲੀ ਤਾਂ ਮਤਲਬ ਹੀ ਨਹੀਂ ਕੋਈ ਇਹਨਾਂ ਗੱਲਾਂ ਦਾ। ਤਾਂ ਅਸੀਂ ਤਾਂ ਸਮਰਪਿਤ ਲੋਕ ਹਾਂ ਪਾਰਟੀ।
ਕਹਿੰਦੇ ਕੀ ਹੋ ਸਕਦਾ ਹੈ ਕਿ ਝੂੰਦਾਂ ਸਾਹਿਬ ਉਹਨਾਂ ਨੂੰ ਬੇਨਤੀ ਕੀਤੀ ਜਾਵੇ ਔਰ ਟਿਕਟ ਜਿਹੜੀ ਹੈ ਝੂੰਦਾਂ ਸਾਹਿਬ ਤੋਂ ਲੈ ਕੇ ਢੀਂਡਸੇ ਪਰਿਵਾਰ ਨੂੰ ਦੇ ਦਿੱਤੀ ਜਾਵੇ। ਤੁਹਾਡੇ ਵੀ ਕੰਨਾਂ 'ਚ ਕੋਈ ਗੱਲ ਪਈ ਇਹੋ ਜਿਹੀ?
ਇਹ ਤਾਂ
ਪਰਮਿੰਦਰ ਢੀਂਡਸਾ ਹੋਣੀ ਇਹ ਬਿਆਨ ਦਿੰਦੇ ਨੇ, ਕਹਿੰਦੇ ਕਿ ਮੇਰੇ ਨਾਲ ਧੋਖਾ ਹੋਇਆ, ਮੈਨੂੰ ਧੋਖੇ 'ਚ ਰੱਖਿਆ ਗਿਆ। ਪਹਿਲਾਂ ਟਿਕਟ ਵਾਸਤੇ ਜ਼ਰੂਰ ਕਿਹਾ ਗਿਆ, ਜਦੋਂ ਜੁਆਇਨਿੰਗ ਹੋਣੀ ਸੀ, ਜਦੋਂ ਮਰਜਰ ਪਾਰਟੀ ਦਾ ਕਰਨਾ ਸੀ, ਉਦੋਂ ਜ਼ਰੂਰ ਚਰਚਾ ਹੋਈ, ਪਰ ਕਹਿੰਦੇ ਬਾਅਦ ਦੇ ਵਿੱਚ ਇੱਕੋ ਦਮ ਇਹ ਸਰਪ੍ਰਾਈਜ਼ ਜਿਹੜਾ ਹੈ ਉਹ ਸਾਨੂੰ ਮਿਲਿਆ।
ਉਹਨਾਂ ਤੋਂ ਇਹੀ ਉਮੀਦ ਰੱਖਦੇ ਹਾਂ, ਸਾਡੇ ਵੱਡੇ ਨੇ, ਪਾਰਟੀ ਦੇ ਸਰਪ੍ਰਸਤ ਨੇ, ਉਹਨਾਂ ਦੀ ਰਹਿਨੁਮਾਈ 'ਚ ਪਾਰਟੀ ਵਧੇ ਫੁੱਲੇ, ਸੰਗਰੂਰ ਸੀਟ ਅਸੀਂ ਜਿੱਤੀਏ, ਉਹਦੇ 'ਚ ਉਹਨਾਂ ਦਾ ਵੀ ਮਾਣ ਵਧੂਗਾ, ਕੱਦ ਉੱਚਾ ਹੁੰਦਾ।
ਪਰਿਵਾਰ ਨਾਲ ਕੋਈ ਗੱਲਬਾਤ ਹੋਈ ਜਦੋਂ ਤੁਹਾਨੂੰ ਟਿਕਟ ਅਨਾਉਂਸ ਹੋਈ, ਉਸ ਤੋਂ ਬਾਅਦ ਉਹਨਾਂ ਦਾ ਕੋਈ ਫੋਨ ਆਇਆ, ਤੁਸੀਂ ਉਹਨਾਂ ਨੂੰ ਕੋਈ ਫੋਨ ਕਰਕੇ ਕਿਹਾ ਕਿ ਆਪਾਂ ਇਕੱਠੇ ਹੁਣ ਚੋਣ ਲੜਨੀ ਹੈ, ਅਕਾਲੀ ਦਲ ਨੂੰ ਮਜ਼ਬੂਤ ਕਰਨਾ?
ਜੇ ਪੰਜਾਬ ਦੀ ਹੋਂਦ ਬਚਾਉਣੀ ਹੈ, ਜੇ ਤੁਸੀਂ ਉਹ ਮਸਲੇ ਪੰਜਾਬ ਦੇ ਹੱਲ ਕਰਵਾਉਣਾ ਚਾਹੁੰਦੇ ਹੋ ਤਾਂ ਇੱਕੋ ਹੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੇ ਮਦਈ ਬਣ ਕੇ ਖੜ੍ਹ ਸਕਦੀ ਹੈ।
ਮੁੱਦਿਆਂ ਦੀ ਗੱਲ ਤਾਂ ਸਿਮਰਨਜੀਤ ਮਾਨ ਵੀ ਕਰਦੇ ਹੋ, ਤਾਂ ਕਹਿੰਦੇ ਕਿ ਵੱਖਰਾ ਰਾਜ ਹੀ ਦੇਣਾ ਚਾਹੀਦਾ ਹੈ। ਇਹੋ ਜਿਹੇ ਮੁੱਦੇ ਨੂੰ ਲੈ ਕੇ ਤਾਂ ਸਿਮਰਨਜੀਤ ਸਿੰਘ ਮਾਨ ਵੀ ਲੋਕਾਂ 'ਚ ਹੀ ਪ੍ਰਚਾਰ ਕਰਦੇ ਹੋਏ
ਉਸ ਪਲੇਟਫਾਰਮ 'ਤੇ ਇਹ ਚੀਜ਼ਾਂ ਸੰਭਵ ਨਹੀਂ ਹਨ। ਉਹ ਦੇਸ਼ ਵਿਰੋਧੀ ਜਾਂ ਹੋਰ ਗੱਲਾਂ ਕਰਕੇ ਉਹਨਾਂ ਗੱਲਾਂ ਨਾਲ ਕੋਈ ਪੰਜਾਬ ਦੇਸ਼ 'ਚ ਬਹਿ ਕੇ ਕਿਸੇ ਨੇ ਮੁੱਖ ਧਾਰਾ 'ਚ ਗੱਲ ਨਹੀਂ ਕਰਨੀ। ਉਹ ਐਵੇਂ ਫਾਲਤੂ ਗੱਲਾਂ ਨੇ। ਅੱਗੇ ਅਸੀਂ ਸਿੱਖ ਕੌਮ ਦਾ ਬਹੁਤ ਵੱਡਾ ਨੁਕਸਾਨ ਕਰਾਇਆ। ਕਾਲੇ ਕਾਲੇ ਦੌਰ 'ਚ ਸਾਢੇ ਪੱਚੀ ਹਜ਼ਾਰ ਨੌਜਵਾਨਾਂ ਦਾ ਖੂਨ ਡੁੱਲਿਆ, ਇਹ ਧਰਤੀ ਸਿੰਜੀ ਪਈ ਹੈ ਨੌਜਵਾਨਾਂ ਦੇ। ਔਰ ਉਹ ਨੌਜਵਾਨ ਜਿਹੜੇ ਬੜੇ ਅਣਖੀ ਔਰ ਗੈਰਤਮੰਦ ਲੋਕ ਸੀਗੇ, ਸਾਡੇ ਨੌਜਵਾਨ ਸੀ, ਉਹ ਸ਼ਹੀਦ ਹੋਏ ਨੇ। ਸੋ ਉਹ ਦੌਰ ਅਸੀਂ ਦੁਬਾਰਾ ਨਹੀਂ ਦੇਖਣਾ ਚਾਹੁੰਦੇ।
ਗੱਲ ਕਹਿੰਦੇ ਨੇ, ਕਹਿੰਦੇ ਪੰਥ ਹੀ ਮੈਨੂੰ ਹਰਾ ਦਿੰਦਾ, ਕਹਿੰਦੇ ਹੋਰ ਤਾਂ ਮੈਂ ਮੈਨੂੰ ਕਿਸਨੇ ਕੀ ਹਰਾਉਣਾ, ਕਹਿੰਦੇ ਪੰਥ ਹੀ ਮੈਨੂੰ ਹਰਾ ਦਿੰਦਾ।
ਇੱਕ ਅੱਧੀ ਵਾਰੀ ਚੱਲਦੀ ਹੁੰਦੀ ਹੈ ਜੀ ਇਹ ਗੱਲ। ਜੇ ਆਪਾਂ ਕਿਸੇ ਦਾ ਵਾਸਤਾ ਪਾਇਆ ਤਾਂ ਪੰਥ ਨੇ ਫਿਰ ਜਿਤਾ ਵੀ ਦਿੱਤਾ, ਤੇ ਹਰ ਵਾਰੀ ਆਪਾਂ ਉਹੀ ਗੱਲ ਕਰਾਂਗੇ ਤੇ ਫਿਰ ਉਹਦਾ ਲੈ ਕੇ ਤਾਂ ਸਾਨੂੰ ਕੁਝ ਡਿਲੀਵਰ ਕਰਨਾ ਪਊਗਾ, ਕੁਝ ਦਿਖਾਉਣਾ ਪਊਗਾ। ਉਹੀ ਗੱਲਾਂ, ਉਹੀ ਪੁਰਾਣੀਆਂ ਗੱਲਾਂ ਆਪਾਂ ਕਰੀ ਜਾਈਏ, ਲੋਕਾਂ ਦੇ ਜਜ਼ਬਾਤਾਂ ਨਾਲ ਖੇਡੀ ਜਾਈਏ, ਮੇਰਾ ਖਿਆਲ ਹੈ ਉਹਦੇ ਨਾਲ ਪੰਜਾਬ ਔਰ ਪੰਥ ਦਾ ਕੋਈ ਭਲਾ ਹੋਣਾ ਨਹੀਂ।
ਕੀ ਕਾਂਗਰਸ ਦੇ ਪਲੇਟਫਾਰਮ ਤੇ ਖੜ੍ਹ ਕੇ ਰਾਹੁਲ ਗਾਂਧੀ ਦੇ ਸਾਹਮਣੇ ਬੈਠ ਕੇ ਰਾਜੀਵ ਗਾਂਧੀ ਦੇ ਪ੍ਰਧਾਨ ਮੰਤਰੀ ਹੁੰਦਿਆਂ ਦਿੱਲੀ ਦੇ ਦੰਗੇ, ਦਿੱਲੀ ਦੇ ਕਤਲੋਗਾਰਤ, ਅਕਾਲ ਤਖਤ ਸਾਹਿਬ ਢਾਏ ਜਾਣ ਦੀ ਗੱਲ ਕਰ ਸਕਣਗੇ ਖਹਿਰਾ ਸਾਹਿਬ? ਸੱਥਾਂ 'ਚ ਤਾਂ ਕਹਿਣਗੇ ਵੋਟਾਂ ਲੈਣ ਨੂੰ, ਪਰ ਪਾਰਲੀਮੈਂਟ 'ਚ ਨਹੀਂ ਬੋਲ ਸਕਣਗੇ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਔਰ ਪੰਥ ਦੇ ਮੁੱਦਿਆਂ ਤੇ ਬੀਜੇਪੀ ਨਾਲ ਸਮਝੌਤਾ ਤੋੜਿਆ। ਬੰਦੀ ਸਿੰਘਾਂ ਦੀ ਗੱਲ ਹੈ, ਗੁਰਧਾਮਾਂ 'ਚ ਦਖਲ ਦੀ ਗੱਲ ਹੈ, ਐਨ ਐਸ ਏ ਲਾਇਆ ਨੌਜਵਾਨਾਂ ਤੇ ਨਜਾਇਜ਼, ਕਿਸਾਨੀ ਮਸਲੇ ਨੇ।
ਸੰਗਰੂਰ ਵਾਲਿਆਂ ਦੀ ਹਮੇਸ਼ਾ ਖਾਸੀਅਤ ਰਹੀ ਹੈ ਕਿ ਸਰਕਾਰ ਜਿਸ ਸੱਤਾ ਦੇ ਵਿੱਚ ਜਿਸ ਦੀ ਹੋਵੇ, ਉਸ ਦੇ ਹਮੇਸ਼ਾ ਉਲਟੀ ਇੱਥੋਂ ਦੇ ਲੋਕ ਚੱਲਦੇ ਹੋਏ ਨਜ਼ਰ ਆਏ ਨੇ। ਜੇ ਸਰਕਾਰ ਕਾਂਗਰਸ ਦੀ ਹੈ ਤਾਂ ਇੱਥੋਂ ਦੀ ਐਮਪੀ ਅਕਾਲੀ ਦਲ ਦਾ ਜਿੱਤਦਾ ਹੋਇਆ ਨਜ਼ਰ ਆਇਆ ਹੈ, ਜਾਂ ਫਿਰ ਆਮ ਆਦਮੀ ਪਾਰਟੀ ਤੋਂ ਸੀਐਮ ਭਗਵੰਤ ਮਾਨ ਉਦੋਂ ਜਿੱਤਦੇ ਹੋਏ ਨਜ਼ਰ ਆਏ ਨੇ। ਪਰ ਇਸ ਵਾਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਤਾਂ ਐਮਪੀ ਕੌਣ ਬਣੂਗਾ, ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਨੇ। ਤਾਂ ਅਸੀਂ ਸੰਗਰੂਰ ਕਨਸਟੀਚੁਐਂਸੀ ਦੇ ਵਿੱਚ ਮੌਜੂਦ ਹਾਂ ਔਰ ਗੱਲਬਾਤ ਕਰਦੇ ਹਾਂ। ਅਕਾਲੀ ਦਲ ਨੇ ਇੱਥੋਂ ਦੀ ਆਪਣਾ ਉਮੀਦਵਾਰ ਇਕਬਾਲ ਸਿੰਘ ਝੂੰਦਾਂ ਉਹਨਾਂ ਨੂੰ ਉਤਾਰਿਆ। ਗੱਲਬਾਤ ਕਰਦੇ ਹਾਂ। ਝੂੰਦਾਂ ਸਾਹਿਬ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਜੀ ਆਇਆਂ ਨੂੰ ਜੀ।
ਜਿਵੇਂ ਮੈਂ ਜ਼ਿਕਰ ਕੀਤਾ, ਸੰਗਰੂਰ ਵਾਲੇ ਹਮੇਸ਼ਾ ਸੱਤਾ ਦੇ ਉਲਟੀ ਚੱਲਦੇ ਨੇ, ਤਾਂ ਕੀ ਲੱਗਦਾ ਇਸ ਵਾਰ ਸੱਤਾ ਦੇ ਨਾਲ ਚੱਲਣਗੇ ਜਾਂ ਸੱਤਾ ਸੱਤਾ ਦੇ ਉਲਟੀ ਚੱਲਦੇ ਨਜ਼ਰ ਆਉਣਗੇ?
ਸਾਡਾ ਜੋ ਸੰਗਰੂਰ ਪਾਰਲੀਮੈਂਟ ਹਲਕਾ ਕਹਿ ਲਓ, ਜ਼ਿਲ੍ਹਾ ਕਹਿ ਲਓ, ਇਹ ਇਲਾਕਾ ਕਹਿ ਲਓ, ਇੱਥੋਂ ਦੇ ਲੋਕ ਬੜੇ ਇਨਕਲਾਬੀ ਲੋਕ ਨੇ। ਬੜੀਆਂ ਤਬਦੀਲੀਆਂ ਸੰਗਰੂਰ ਦੀ ਧਰਤੀ ਨੇ ਲਿਆਂਦੀਆਂ ਨੇ। ਬਹੁਤ ਵੱਡੇ ਵੱਡੇ ਲੀਡਰ ਪੈਦਾ ਵੀ ਕੀਤੇ ਨੇ ਔਰ ਸਿੱਟੇ ਵੀ ਨੇ। ਉਹ ਹੈ ਕਾਰਗੁਜ਼ਾਰੀ 'ਤੇ ਨਿਰਭਰ ਕਰਦਾ। ਜੇ ਤੁਸੀਂ ਕਾਰਗੁਜ਼ਾਰੀ ਸਹੀ ਹੈ ਤਾਂ ਸੰਗਰੂਰ ਦੇ ਲੋਕ ਮਾਨਤਾ ਵੀ ਦਿੰਦੇ ਨੇ। ਜੇ ਤੁਹਾਡੀ ਕਾਰਗੁਜ਼ਾਰੀ ਸਹੀ ਨਹੀਂ ਤਾਂ ਫਿਰ ਉਹ ਬਹੁਤ ਛੇਤੀ ਉਸ ਤੋਂ ਨਿਰਾਸ਼ ਹੋ ਕੇ ਉਹਨੂੰ ਆਪਦੀ ਅਸਲੀ ਥਾਂ ਜਿਹੜੀ ਦਿਖਾਉਂਦੇ ਨੇ, ਜੋ ਆਮ ਆਦਮੀ ਪਾਰਟੀ ਨਾਲ ਤਿੰਨ ਮਹੀਨਿਆਂ ਬਾਅਦ ਵਾਪਰਿਆ। ਸੋ ਉਸ ਹਾਲਾਤ 'ਚ ਹੁਣ ਤਾਂ ਦੋ ਸਾਲ ਦੀ ਬਾਅਦ ਇਹਨਾਂ ਦੀ ਇੰਨੀ ਨੈਗੇਟਿਵਿਟੀ ਆ ਕਿ ਮੇਰਾ ਮੈਂ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਇਹ ਪਾਰਟੀ ਪਹਿਲੇ ਦੋ 'ਚ ਵੀ ਨਹੀਂ ਆ ਸਕਦੀ। ਮੈਂ ਤੁਹਾਨੂੰ ਇਸ ਇਸ ਗੱਲ ਦਾ ਤੁਹਾਡੇ ਰਿਜ਼ਲਟ ਨੇ ਸਾਹਮਣੇ ਲਿਆਉਣਾ।
ਤੁਸੀਂ ਆਪਣਾ ਮੁਕਾਬਲਾ ਕਿਸ ਨਾਲ ਵੇਖਦੇ ਹੋ?
ਦੇਖੋ, ਸ਼੍ਰੋਮਣੀ ਅਕਾਲੀ ਦਲ ਆਪਣੇ ਮੁੱਦਿਆਂ 'ਤੇ ਆਧਾਰਿਤ ਰਾਜਨੀਤੀ ਕਰ ਰਿਹਾ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਔਰ ਪੰਥ ਦੇ ਮੁੱਦਿਆਂ 'ਤੇ ਬੀਜੇਪੀ ਨਾਲ ਸਮਝੌਤਾ ਤੋੜਿਆ। ਬੰਦੀ ਸਿੰਘਾਂ ਦੀ ਗੱਲ ਹੈ, ਗੁਰਧਾਮਾਂ 'ਚ ਦਖਲ ਦੀ ਗੱਲ ਹੈ, ਐਨ ਐਸ ਏ ਲਾਇਆ ਨੌਜਵਾਨਾਂ ਤੇ ਨਜਾਇਜ਼, ਕਿਸਾਨੀ ਮਸਲੇ ਨੇ। ਇਹ
ਕਿ ਬੰਦੀ ਸਿੰਘਾਂ ਦੇ ਅ, ਮੁੱਦੇ ਦੇ ਉੱਤੇ ਹੀ ਤੁਸੀਂ ਇੱਥੋਂ ਦੀ ਅ, ਕਮਲ ਅ, ਦੀਪ ਰਾਜੋਆਣਾ ਨੂੰ ਉਤਾਰਿਆ ਮੈਦਾਨ ਦੇ ਵਿੱਚ ਬਾਈ ਇਲੈਕਸ਼ਨ ਵੇਲੇ, ਤਾਂ ਉਦੋਂ ਉਹ ਮੁੱਦਾ ਇੰਨਾ ਇੱਥੇ ਅਸਰ ਕਰਦਾ ਹੋਇਆ ਨਜ਼ਰ ਨਹੀਂ ਆਇਆ ਝੂੰਦਾਂ ਸਾਹਿਬ।
ਚਲੋ, ਅਸਰ ਕਈ ਵਾਰੀ ਘੱਟ ਹੁੰਦੇ ਨੇ, ਕਈ ਵਾਰੀ ਵੱਧ ਹੁੰਦੇ ਨੇ, ਉਹ ਇੱਕ ਵੱਖਰਾ ਵਿਸ਼ਾ ਹੈ। ਪਰ ਜਦੋਂ ਤੁਸੀਂ ਆਪਦੇ ਏਜੰਡਾ, ਲੋਕਾਂ ਦੀਆਂ ਭਾਵਨਾਵਾਂ ਅਨੁਸਾਰ, ਲੋਕਾਂ ਦੀ ਭਾਵਨਾ ਤਾਂ ਹੈ ਨਾ ਜੀ ਵੀ ਬੰਦੀ ਸਿੰਘ ਰਿਹਾਅ ਹੋਣੇ ਚਾਹੀਦੇ ਨੇ।
ਛੇ ਬਾਈ ਅੱਠ ਦੀਆਂ ਕਾਲ ਕਾਲ ਕੋਠੜੀਆਂ 'ਚ ਤੀਹ ਤੀਹ ਸਾਲ ਤੋਂ ਬੈਠੇ ਨੇ। ਉਹ ਭਾਵਨਾ ਅੱਜ ਵੀ ਉਨੀ ਉਜਾਗਰ ਹੈ, ਉਦੋਂ ਵੀ ਉਨੀ ਹੋਈ ਸੀ। ਪਰ ਉਹ ਦੌਰ ਹੁੰਦੇ ਨੇ, ਕਈ ਵਾਰੀ ਵੋਟਾਂ 'ਚ ਨਹੀਂ ਕਨਵਰਟ ਹੁੰਦੇ, ਪਰ ਅਕਾਲੀ ਦਲ ਮੁੱਦਿਆਂ ਦੀ ਰਾਜਨੀਤੀ ਕਰੂਗਾ। ਅਸੀਂ ਅੱਜ ਵੀ ਉੱਥੇ ਖੜ੍ਹੇ ਹਾਂ। ਉਹ ਸਾਰੇ ਮੁੱਦੇ ਸਾਡੇ ਲਈ ਪਹਿਲ ਨੇ ਔਰ ਪਹਿਲ ਦੇ ਆਧਾਰ 'ਤੇ ਅਸੀਂ ਕੰਮ ਕਰਾਂਗੇ।
ਝੂੰਦਾਂ ਸਾਹਿਬ, ਹਾਲਾਂਕਿ ਜਦੋਂ ਤੁਹਾਡੀ ਟਿਕਟ ਅਨਾਉਂਸ ਹੁੰਦੀ ਹੈ, ਉਸ ਤੋਂ ਬਾਅਦ ਇੱਕ ਨਵੀਂ ਚਰਚਾ ਛਿੜ ਜਾਂਦੀ ਹੈ ਕਿ ਢੀਂਡਸਿਆਂ ਦਾ ਪੱਤਾ ਅਕਾਲੀ ਦਲ ਨੇ ਕੱਟ ਦਿੱਤਾ ਔਰ ਬਹੁਤੇ ਤਾਂ ਇਹ ਕਹਿਣ ਲੱਗੇ ਕਿ ਢੀਂਡਸਿਆਂ ਨਾਲ ਅਕਾਲੀ ਦਲ ਨੇ ਧੋਖਾ ਕੀਤਾ ਹੈ। ਸਭ ਤੋਂ ਪਹਿਲਾਂ ਤੁਸੀਂ ਕਿਵੇਂ ਵੇਖਦੇ ਹੋ, ਬਤੌਰ ਤੁਹਾਨੂੰ ਜਦੋਂ ਅਨਾਉਂਸ ਕੀਤਾ ਗਿਆ, ਤੁਹਾਨੂੰ ਉਮੀਦ ਸੀ ਕਿ ਤੁਹਾਨੂੰ ਹੀ ਅਨਾਉਂਸ ਕਰਨਗੇ?
ਦੇਖੋ, ਗੱਲ ਇਹ ਹੈ ਜੀ, ਮੈਂ ਬਹੁਤ ਲੰਮੇ ਸਮੇਂ ਤੋਂ ਸੰਗਰੂਰ ਪਾਰਲੀਮੈਂਟ ਹਲਕੇ ਵਿੱਚ ਕੰਮ ਕਰ ਰਿਹਾ। ਪ੍ਰਧਾਨ ਸਾਹਿਬ ਦੇ ਡਿਊਟੀ ਉਹਨਾਂ ਨੇ ਬਤੌਰ ਲੋਕ ਸਭਾ ਇੰਚਾਰਜ ਵੀ ਮੇਰੀ ਲਾਈ, ਮੈਂ ਬਤੌਰ ਅਬਜ਼ਰਵਰ ਵੀ ਸੰਗਰੂਰ, ਬਰਨਾਲਾ ਸ- ਸਾਰੀ ਕੌਂਸਟੀਚੁਐਂਸੀਆਂ 'ਚ ਕੰਮ ਕਰਦਾ ਰਿਹਾ ਔਰ ਅਸੀਂ ਹਰ ਸਰਕਲ ਪੱਧਰ 'ਤੇ, ਹਰ ਪਿੰਡ ਪੱਧਰ 'ਤੇ ਪਹੁੰਚੇ ਹਾਂ, ਕੰਮ ਕੀਤਾ। ਔਰ ਉਹ ਸਾਡੀ ਇਹ ਮਾੜੇ ਪਾਰਟੀ ਦੇ ਸਮੇਂ 'ਚ ਉਹ ਕੀਤੇ ਹੋਏ ਕੰਮ ਨੂੰ ਮੁੱਖ ਰੱਖ ਕੇ ਵਰਕਰਾਂ ਦੀਆਂ, ਹਲਕਾ ਇੰਚਾਰਜ ਸਾਹਿਬਾਨ ਦੀਆਂ, ਜ਼ਿਲ੍ਹਾ ਜਥੇਦਾਰਾਂ ਦੀਆਂ, ਸਾਰਿਆਂ ਦੀਆਂ ਭਾਵਨਾਵਾਂ ਅਨੁਸਾਰ ਪਾਰਟੀ ਪ੍ਰਧਾਨ ਸਾਹਿਬ ਨੇ ਸਾਨੂੰ ਟਿਕਟ ਦਿੱਤਾ ਔਰ ਅਸੀਂ ਉਹਨਾਂ ਦੇ ਧੰਨਵਾਦ ਵੀ ਕਰਦੇ ਹਾਂ ਔਰ ਵਰਕਰਾਂ ਨੂੰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਆਸ਼ੀਰਵਾਦ ਨਾਲ ਟਿਕਟ ਮਿਲਿਆ। ਸੋ ਮੰਗਣਾ ਹਰੇਕ ਦਾ ਹੱਕ ਹੈ ਔਰ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਸ ਪਰਿਵਾਰ ਦੀ ਡਿਮਾਂਡ ਸੀ ਕਿ ਨਹੀਂ ਸੀ, ਪਰ ਸਾਡੀ ਇਹ ਡਿਮਾਂਡ ਵੀ ਸੀ, ਸਾਡੇ ਵਰਕਰਾਂ ਦੀ ਭਾਵਨਾ ਵੀ ਸੀ ਔਰ ਸਾਡੀਆਂ ਭਾਵਨਾਵਾਂ ਦੀ ਪ੍ਰਧਾਨ ਸਾਹਿਬ ਨੇ ਕਦਰ ਕੀਤੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ
ਢੀਂਡਸਾ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਜਦੋਂ ਤੁਹਾਨੂੰ ਟਿਕਟ ਅਨਾਉਂਸ ਹੋਈ? ਉਸ ਤੋਂ ਬਾਅਦ ਉਹਨਾਂ ਦਾ ਕੋਈ ਫੋਨ ਆਇਆ, ਤੁਸੀਂ ਉਹਨਾਂ ਨੂੰ ਕੋਈ ਫੋਨ ਕਰਕੇ ਕਿਹਾ ਕਿ ਆਪਾਂ ਇਕੱਠੇ ਹੁਣ ਚੋਣ ਲੜਨੀ ਹੈ, ਅਕਾਲੀ ਦਲ ਨੂੰ ਮਜ਼ਬੂਤ ਕਰਨਾ?
ਹਾਂ। ਮੇਰੀ ਢੀਂਡਸਾ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਮੈਨੂੰ ਵਧਾਈਆਂ ਵੀ ਦਿੱਤੀਆਂ, ਮੈਂ ਉਹਨਾਂ ਦਾ ਸਹਿਯੋਗ ਮੰਗਿਆ ਔਰ ਮੈਨੂੰ ਪੂਰਾ ਭਰੋਸਾ ਹੈ ਕਿ ਉਹ ਸਾਨੂੰ ਪੂਰਨ ਸਹਿਯੋਗ ਦੇਣਗੇ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਚੋਣ ਲੜਾਂਗੇ।
ਕਿਉਂਕਿ ਪਰਮਿੰਦਰ ਢੀਂਡਸਾ ਹੋਣਾਂ ਦਾ ਬਿਆਨ ਆਉਂਦਾ ਹੈ, ਪਰਮਿੰਦਰ ਢੀਂਡਸਾ ਹੋਣੀ ਇਹ ਬਿਆਨ ਦਿੰਦੇ ਨੇ, ਕਹਿੰਦੇ ਕਿ ਮੇਰੇ ਨਾਲ ਧੋਖਾ ਹੋਇਆ, ਮੈਨੂੰ ਧੋਖੇ 'ਚ ਰੱਖਿਆ ਗਿਆ। ਪਹਿਲਾਂ ਟਿਕਟ ਵਾਸਤੇ ਜ਼ਰੂਰ ਕਿਹਾ ਗਿਆ, ਜਦੋਂ ਜੁਆਇਨਿੰਗ ਹੋਣੀ ਸੀ, ਜਦੋਂ ਮਰਜਰ ਪਾਰਟੀ ਦਾ ਕਰਨਾ ਸੀ, ਉਦੋਂ ਜ਼ਰੂਰ ਚਰਚਾ ਹੋਈ, ਪਰ ਕਹਿੰਦੇ ਬਾਅਦ ਦੇ ਵਿੱਚ ਇੱਕੋਦਮ ਇਹ ਸਰਪ੍ਰਾਈਜ਼ ਜਿਹੜਾ ਹੈ ਉਹ ਸਾਨੂੰ ਮਿਲਿਆ।
ਦੇਖੋ, ਮੈਨੂੰ ਇਹਦੇ ਬਾਰੇ ਉਹਨਾਂ ਨੇ ਕੀ ਕਿਹਾ, ਉਹਨਾਂ ਦਾ ਕੀ ਵਿਊ ਪੁਆਇੰਟ ਹੈ ਨਾ, ਉਹ ਤਾਂ ਉਹੀ ਦੱਸ ਸਕਦੇ ਨੇ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ। ਸਾਨੂੰ ਤਾਂ ਇਹ ਕਿਹਾ ਗਿਆ ਸੀ ਕਿ ਚੋਣ ਤੁਸੀਂ ਲੜਨੀ ਹੈ ਔਰ ਟਿਕਟ ਦੇ ਕੇ ਸਾਨੂੰ ਨਵਾਜਿਆ। ਉਹ ਵੀ ਪਾਰਟੀ 'ਚ ਨੇ, ਪਾਰਟੀ ਦੇ ਸੀਨੀਅਰ ਲੀਡਰ ਨੇ, ਉਹਨਾਂ ਦੇ ਸਹਿਯੋਗ ਨਾਲ ਕੋਸ਼ਿਸ਼ ਕਰਾਂਗੇ ਕਿ ਚੋਣ ਲੜੀਏ।
ਹਾਲਾਂਕਿ ਕੱਲ੍ਹ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਚੰਡੀਗੜ੍ਹ ਰਿਹਾਇਸ਼ ਦੇ ਉੱਤੇ ਵੀ ਗਏ, ਉੱਥੇ ਜਾ ਕੇ ਉਹਨਾਂ ਦੀ ਆਪਸ 'ਚ ਕੋਈ ਗੱਲਬਾਤ ਵੀ ਹੋਈ ਹੈ। ਹੁਣ ਇੱਕ ਨਵੀਂ ਚਰਚਾ ਛਿੜ ਗਈ ਹੈ ਚੰਡੀਗੜ੍ਹ ਦੇ, ਮੈਂ ਸਿਆਸੀ ਗਲਿਆਰਿਆਂ ਦੀ ਗੱਲ ਕਰਾਂ ਜਾਂ ਫਿਰ ਸੰਗਰੂਰ ਦੇ ਸਿਆਸੀ ਗਲਿਆਰਿਆਂ ਦੀ ਮੈਂ ਗੱਲ ਕਰਾਂ, ਇੱਕ ਇਹ ਚਰਚਾ ਛਿੜ ਗਈ, ਕਹਿੰਦੇ ਕਿ ਹੋ ਸਕਦਾ ਹੈ ਕਿ ਝੂੰਦਾਂ ਸਾਹਿਬ ਉਹਨਾਂ ਨੂੰ ਬੇਨਤੀ ਕੀਤੀ ਜਾਵੇ ਔਰ ਟਿਕਟ ਜਿਹੜੀ ਹੈ ਝੂੰਦਾਂ ਸਾਹਿਬ ਤੋਂ ਲੈ ਕੇ ਢੀਂਡਸੇ ਪਰਿਵਾਰ ਨੂੰ ਦੇ ਦਿੱਤੀ ਜਾਵੇ। ਤੁਹਾਡੇ ਵੀ ਕੰਨਾਂ 'ਚ ਕੋਈ ਗੱਲ ਪਈ ਇਹ ਜਿਹੀ?
ਨਹੀਂ, ਇਹ ਤਾਂ ਚਰਚਾਵਾਂ ਨੇ, ਸਾਡੇ ਕੋਲੇ ਕੋਈ ਗੱਲ ਨਹੀਂ। ਅਸੀਂ ਤਾਂ ਆਪਦੇ ਤਨ ਮਨ ਧਨ ਨਾਲ ਪਿੰਡਾਂ ਦੇ ਪ੍ਰੋਗਰਾਮ ਕਰ ਰਹੇ ਹਾਂ। ਅੱਜ ਇੰਨਾ ਹਾੜ੍ਹੀ ਦਾ ਸੀਜ਼ਨ ਹੋਣ ਦੇ ਬਾਵਜੂਦ ਅੱਜ ਵੀ ਕਰ ਰਹੇ ਹਾਂ, ਕੱਲ੍ਹ ਵੀ ਕਰ ਰਹੇ ਸੀ, ਪਰਸੋਂ ਵੀ ਪਿੰਡਾਂ 'ਚ ਸੀ। ਅਸੀਂ ਆਪਦਾ ਤਨਦੇਹੀ ਨਾਲ ਲੱਗੇ ਹੋਏ ਹਾਂ ਤੋ ਇਹ ਤਾਂ ਚਰਚਾਵਾਂ, ਮੀਡੀਆ ਪਰਸੈਪਸ਼ਨ ਜਾਂ ਹੋਰ ਸੋਸ਼ਲ ਮੀਡੀਆ, ਇਹ ਸਾਰਾ ਚੱਲਦਾ ਰਹਿੰਦਾ। ਸੋ ਇਹ ਗੱਲਾਂ ਤਾਂ ਰਾਜਨੀਤਿਕ ਖੇਤਰ ਵਿੱਚ ਚੱਲਦੀਆਂ ਰਹਿੰਦੀਆਂ ਨੇ। ਸੋ ਸਾਨੂੰ ਤਾਂ ਇਹਨਾਂ ਗੱਲਾਂ ਦਾ ਕੋਈ ਨਹੀਂ, ਜਦੋਂ ਸਾਡੇ ਨਾਲ ਕੋਈ ਇਸ ਵਿਸ਼ੇ 'ਤੇ ਗੱਲ ਹੋਈ ਨਹੀਂ, ਨਾ ਸਾਨੂੰ ਕਿਸੇ ਨੇ ਕਹਿਣਾ ਨਾ ਕਿਹਾ, ਸੋ ਅਸੀਂ ਤਾਂ ਆਪਦੀ ਲੜਾਈ ਪੂਰੀ ਜੰਗ ਲੜ ਰਹੇ ਹਾਂ।
ਝੂੰਦਾਂ ਸਾਹਿਬ, ਅ, ਕਿਉਂਕਿ ਏਕੇ 'ਚ ਹੀ ਬਲ ਹੁੰਦਾ ਹੈ ਨਾ, ਜੇ ਸਾਰੇ ਇਕੱਠੇ ਚੱਲਣਗੇ, ਵਰਕਰ ਇਕੱਠੇ ਹੋਣਗੇ ਤਾਂ ਹੀ ਪਾਰਟੀ ਕੋਈ ਵੀ ਹੈ ਉਹ ਰਾਈਜ਼ ਕਰ ਪਾਉਂਦੀ ਹੈ, ਅ, ਅੱਗੇ ਵੱਧ ਪਾਉਂਦੀ ਹੈ। ਤਾਂ ਕੀ ਲੱਗਦਾ ਕਿ ਢੀਂਡਸਾ ਪਰਿਵਾਰ ਦਾ ਕਿੰਨਾ ਕੁ ਪ੍ਰਭਾਵ ਤੁਹਾਨੂੰ ਲੱਗਦਾ ਕਿ ਇਸ ਸੀਟਾਂ ਦੇ ਉੱਤੇ ਇਸ ਚੋਣ ਦੇ ਵਿੱਚ ਰਹਿਣ ਵਾਲਾ ਹੈ, ਔਰ ਜੇ ਨਾਲ ਤੁਹਾਡੇ ਚੱਲਦੇ ਆ ਤਾਂ ਤੁਹਾਨੂੰ ਕਿੰਨਾ ਕੁ ਬਲ ਮਿਲੂ?
ਨਹੀਂ, ਮੇਰੀ ਗੱਲ ਸੁਣੋ ਜੀ, ਉਹ ਤਾਂ ਲੀਡਰ ਨੇ ਬਹੁਤ ਵੱਡੇ, ਕੋਈ ਆਮ ਵਿਅਕਤੀ ਵੀ ਜੇ ਤੁਹਾਡੇ ਨਾਲ ਤੁਰਦਾ ਕੁਛ ਨਾ ਕੁਛ ਫਾਇਦਾ ਤਾਂ ਵੋਟਾਂ 'ਚ ਹੋਣਾ ਹੀ ਹੈ। ਉਹਨਾਂ ਦਾ ਤਾਂ ਫਾਇਦਾ ਹੋਊਗਾ, ਕਿਉਂ ਨਹੀਂ ਹੋਊਗਾ, ਵੱਡਾ ਫਾਇਦਾ ਹੋਊਗਾ। ਔਰ ਉਹਨਾਂ ਦਾ ਸਹਿਯੋਗ ਅਸੀਂ ਲਵਾਂਗੇ ਔਰ ਉਹਨਾਂ ਦੇ ਸਹਿਯੋਗ ਨਾਲ ਇਹ ਸੀਟ ਅਸੀਂ ਜਿੱਤਾਂਗੇ।
ਇਸ 'ਚ ਕਿੰਨੀ ਕੁ ਸੱਚਾਈ ਹੈ? ਕਹਿੰਦੇ ਕਿ ਝੂੰਦਾਂ ਸਾਹਿਬ ਹੋਣੀ ਜਿਸ ਦਿਨ ਟਿਕਟਾਂ ਅਨਾਉਂਸ ਹੋਣੀਆਂ ਸੀ ਉਸ ਤੋਂ ਇੱਕ ਦਿਨ ਪਹਿਲਾਂ ਬਾਦਲ ਪਰਿਵਾਰ, ਬਾ- ਸੁਖਬੀਰ ਸਿੰਘ ਬਾਦਲ ਉਹਨਾਂ ਦੀ ਕੋਠੀ ਬੈਠੇ ਰਹੇ ਸਾਰਾ ਦਿਨ ਔਰ ਉੱਥੇ ਬਹਿ ਕੇ ਤੁਹਾਡੇ ਨਾਲ ਸਾਰੀ ਗੱਲਬਾਤ ਜਿਹੜੀ ਹੈਗੀ ਆ ਉਹ ਟਿਕਟ ਨੂੰ ਲੈ ਕੇ ਹੋਈ। ਤੁਸੀਂ ਬਹੁਤ ਕਹਿੰਦੇ ਪ੍ਰੈਸ਼ਰ ਬਣਾਇਆ, ਬਹੁਤ ਦਬਾਅ ਬਣਾਇਆ, ਇਸ ਦੇ ਵਿੱਚ ਸੱਚਾਈ ਹੈ ਕੋਈ?
ਨਹੀਂ, ਅਸੀਂ ਨਾ ਤਾਂ ਪ੍ਰੈਸ਼ਰ ਵਾਲੀ ਕੋਈ ਅਸੀਂ ਬਣਾਉਣ ਵਾਲੀ ਕੋਈ ਗੱਲ ਹੈ, ਨਾ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕਿਸੇ ਦੇ ਪ੍ਰੈਸ਼ਰ ਥੱਲੇ ਕੰਮ ਕਰਦੇ ਨੇ। ਉਹਨਾਂ ਨੇ ਕੰਮ ਦੇਖਿਆ ਸਾਡਾ, ਸਾਡੀ ਮਿਹਨਤ ਦੇਖੀ ਹੈ ਜਿਹੜੀ ਅਸੀਂ ਕੀਤੀ ਹੈ ਪਿਛਲੇ ਸੱਤ ਸਾਲ ਅੱਠ ਸਾਲ ਸਰਕਾਰ ਜਾਣ ਤੋਂ ਬਾਅਦ, ਜਿਵੇਂ ਅਸੀਂ ਮਿਹਨਤ ਕਰਕੇ ਪਾਰਟੀ ਵਰਕਰਾਂ ਨੂੰ ਖੜ੍ਹਾ ਕੇ ਰੱਖਿਆ, ਪਾਰਟੀ ਨੂੰ ਲਾਮਬੰਦ ਕੀਤਾ, ਸਾਰੇ ਪ੍ਰੋਗਰਾਮ ਸਫਲ ਬਣਾਏ ਨੇ। ਸੋ ਉਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਵਰਕਰਾਂ ਦੀਆਂ ਭਾਵਨਾਵਾਂ ਅਨੁਸਾਰ ਉਹਨਾਂ ਨੇ ਟਿਕਟ ਦਿੱਤਾ। ਮਿਲਣਾ ਗਿਲਣਾ ਤਾਂ ਸਾਡੇ ਲੀਡਰ ਨੇ, ਅਸੀਂ ਕਿਤੇ ਨਾ ਕਿਤੇ ਉਹਨਾਂ ਨੂੰ ਮਿਲਣਾ ਹੀ ਹੁੰਦਾ, ਜਾਣਾ ਹੀ ਹੁੰਦਾ, ਹੋਰ ਵੀ ਬੜੇ ਮਸਲੇ ਨੇ। ਸੋ ਸਾਰੀਆਂ ਚੀਜ਼ਾਂ ਲਈ ਮਿਲਦੇ ਰਹਿੰਦੇ ਆ, ਪਰ ਕੋਈ ਇੱਕ ਦਿਨ ਦੇ ਮਿਲਣ ਨਾਲ ਨਾ ਤਾਂ ਟਿਕਟਾਂ ਮਿਲਦੀਆਂ ਨੇ, ਨਾ ਉਹਨਾਂ ਦੀ ਇਹ ਇਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਹੈ ਕਿ ਉਹ ਪ੍ਰੈਸ਼ਰ ਥੱਲੇ ਕੰਮ ਕਰਦੇ ਨੇ।
ਝੂੰਦਾਂ ਸਾਹਿਬ, ਹਾਲਾਂਕਿ ਜਦੋਂ ਝੂੰਦਾਂ ਕਮੇਟੀ ਬਣਾਈ ਗਈ ਔਰ ਖਾਸ ਤੌਰ ਦੇ ਉੱਤੇ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਸੀਗੀ, ਤੁਸੀਂ ਤਾਂ ਕੱਲਾ ਕੱਲਾ ਹਲਕਾ ਗਾਇਆ, ਕੱਲੇ ਕੱਲੇ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਫੀਡਬੈਕ ਲਿੱਤੀ, ਤਾਂ ਜਿਹੜੀ ਉਹ ਫੀਡਬੈਕ ਸੀ ਤੁਹਾਨੂੰ ਲੱਗਦਾ ਕਿ ਉਹ ਹੁਣ ਤੁਸੀਂ ਸੰਗਰੂਰ ਕਨਸਟੀਚੁਐਂਸੀ ਦੇ ਵਿੱਚ ਵੀ ਉਹ ਅ, ਧਿਆਨ ਦੇ ਵਿੱਚ ਲੈ ਕੇ ਆਉਂਗੇ, ਉਹਨਾਂ ਚੀਜ਼ਾਂ ਦੇ ਉੱਤੇ ਜ਼ੋਰ ਦਿਓਗੇ, ਉਹਨਾਂ ਚੀਜ਼ਾਂ ਨੂੰ ਤੁਸੀਂ ਠੀਕ ਕਰਦੇ ਹੋਏ ਨਜ਼ਰ ਆਉਂਗੇ?
ਦੇਖੋ, ਇਹ ਇਸ ਤਰ੍ਹਾਂ ਜੀ ਕਿ ਜੋ ਵਰਕਰਾਂ ਦੀਆਂ ਭਾਵਨਾਵਾਂ ਸੀ ਉਹ ਪਾਰਟੀ ਦੇ ਬੈਟਰਮੈਂਟ ਲਈ ਸੀ, ਪਾਰਟੀ ਦੇ ਭਲੇ ਲਈ ਸੀ, ਔਰ ਉਹਨਾਂ ਨੂੰ ਖੁੱਲ੍ਹੇ ਮਨ ਨਾਲ ਪ੍ਰਧਾਨ ਸਾਹਿਬ ਨੇ ਮੰਨਿਆ ਵੀ ਹੈ। ਜਿਸ ਤਰ੍ਹਾਂ ਇੱਕ ਪਰਿਵਾਰ ਇੱਕ ਟਿਕਟ ਦੀ ਗੱਲ ਸੀ, ਉਹਨਾਂ ਨੇ ਜੇ ਫਿਰੋਜ਼ਪੁਰ ਤੋਂ ਚੋਣ ਨਹੀਂ ਲੜੀ ਤਾਂ ਉਹ ਇਸੇ ਕਰਕੇ ਨਹੀਂ ਲੜੀ ਵੀ ਇੱਕ ਪਰਿਵਾਰ ਇੱਕ ਚੋਣ ਲੜੂਗਾ। ਸੋ ਉਹਨਾਂ ਨੇ ਉਹਦੇ ਤਹਿਤ ਆਪਦੇ ਤੋਂ ਸ਼ੁਰੂ ਕੀਤਾ। ਸੋ ਇਸ ਤਰ੍ਹਾਂ ਦੇ ਬਹੁਤ ਫੈਸਲੇ ਨੇ, ਜਿਵੇਂ ਅਸੀਂ ਜਿਹੜੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਨੇ ਵੀ ਉਹ ਸਾਬਤ ਸੂਰਤ ਹੋਣੇ ਚਾਹੀਦੇ ਨੇ, ਉਹ ਚੀਜ਼ ਵੀ ਅਸੀਂ ਲਾਗੂ ਕੀਤੀ।
ਜੇ ਕੋਈ ਹਿੰਦੂ ਵੀਰ ਹੈ, ਉਹਨੂੰ ਮੁਬਾਰਕ ਹੈ, ਪਰ ਜੇ ਸਿੱਖ ਹੈ, ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਹੈ, ਘੱਟੋ ਘੱਟ ਉਹ ਸਾਬਤ ਸੂਰਤ ਹੋਵੇ। ਇਸ ਦੀਆਂ ਚੀਜ਼ਾਂ ਅਸੀਂ ਰੱਖੀਆਂ ਸੀ ਔਰ ਹੋਰ ਵੀ ਬਹੁਤ ਗੱਲਾਂ ਸੀ। ਪੰਜਾਬ ਦੇ ਏਜੰਡੇ ਵੱਲ ਮੁੜਨ ਦੀ ਗੱਲ ਸੀ, ਪੰਥਕ ਏਜੰਡੇ ਵੱਲ ਮੁੜਨ ਦੀ ਗੱਲ ਸੀ। ਉਹ ਤੁਸੀਂ ਦੇਖਿਆ ਕਿ ਬੀਜੇਪੀ ਨਾਲੋਂ ਨਾਤਾ ਤੋੜ ਕੇ ਅਸੀਂ ਉਹ ਵੀ ਸਬੂਤ ਦਿੱਤਾ ਕਿ ਅਸੀਂ ਪੰਥ ਔਰ ਪੰਜਾਬ ਦੇ ਪਹਿਰੇਦਾਰ ਬਣ ਕੇ ਤੁਰਨਾ। ਸੋ ਚੀਜ਼ਾਂ ਵੱਲ ਅਸੀਂ ਮੁੜ ਰਹੇ ਹਾਂ।
ਜ਼ਿਕਰ ਕੀਤਾ ਹੋਰ, ਤੁਸੀਂ ਜਿਵੇਂ ਜ਼ਿਕਰ ਕੀਤਾ ਹੋਰ ਵੀ ਬਹੁਤ ਗੱਲਾਂ ਸੀ, ਇਸ ਦਾ ਹੀ ਗੱਲਾਂ ਦਾ ਕਈ ਲੋਕ ਇਹ ਵੀ ਹਵਾਲਾ ਦੇ ਰਹੇ ਨੇ ਜਾਂ ਕਹਿ ਲਓ ਕਿ ਦੂਸਰੇ ਗਰੁੱਪ ਵਾਲੇ ਪਾਸੋਂ ਜਿਹੜੇ ਲੋਕ ਢੀਂਡਸਾ ਨੂੰ ਸਪੋਰਟ ਕਰਦੇ ਨੇ, ਉਹ ਇਹ ਜ਼ਿਕਰ ਕਰਦੇ ਨੇ, ਕਹਿੰਦੇ ਸ਼ਾਇਦ ਝੂੰਦਾਂ ਸਾਹਿਬ ਉਹਨਾਂ ਨੇ ਰਿਪੋਰਟ ਦਾ ਪ੍ਰੈਸ਼ਰ ਬਣਾਇਆ, ਰਿਪੋਰਟ ਦਾ ਦਬਾਅ ਬਣਾਇਆ ਕਿ ਸੀਟ ਮੈਨੂੰ ਦੇ ਦਿਓ, ਇੱਥੋਂ ਦੀ ਐਲਾਨ ਮੈਨੂੰ ਕਰ ਦਿਓ, ਨਹੀਂ ਤਾਂ ਮੈਂ ਰਿਪੋਰਟ ਵੀ ਜਿਹੜੀ ਆ ਉਹ ਜਨਤਕ ਕਰ ਦੇਵਾਂਗਾ, ਉਹਦੇ ਵਿੱਚ ਹੋਰ ਜੋ ਗੱਲਾਂ ਸੀਗੀਆਂ ਭਾਵੇਂ ਅਸਤੀਫੇ ਦੇਣ ਦੀਆਂ ਹੋਣ। ਤਾਂ ਕਹਿੰਦੇ ਝੂੰਦਾਂ ਸਾਹਿਬ ਨੇ ਇਹ ਦਬਾਅ ਬਣਾ ਕੇ ਵੀ ਕਹਿੰਦੇ ਆਪਣੀ ਟਿਕਟ ਲਿੱਤੀ।
ਦੇਖੋ, ਮੈਂ ਤੁਹਾਨੂੰ ਬੇਨਤੀ ਕਰਾਂ, ਕਹਿਣ ਨੂੰ ਕੋਈ ਕੁਛ ਕਹੀ ਜਾਵੇ, ਪਰ ਮੈਂ ਤੁਹਾਨੂੰ ਇੱਕ ਗੱਲ ਬੜੇ ਮਾਣ ਨਾਲ ਕਹਿਣਾ, ਜਦੋਂ ਕਮੇਟੀ ਬਣਾਈ ਸੀ, ਅਸੀਂ ਕਮੇਟੀ ਦੇ ਸ਼ਾਇਦ ਤੇਰਾਂ ਮੈਂਬਰ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਵੀ ਵਿਸ਼ੇਸ਼ ਤੌਰ 'ਤੇ ਕਿਹਾ ਕਿ ਵਰਕਰਾਂ ਦੀਆਂ ਭਾਵਨਾਵਾਂ ਅਨੁਸਾਰ ਸਹੀ ਰਿਪੋਰਟ ਆਪਾਂ ਸਾਰਿਆਂ ਨੇ ਪਾਰਟੀ ਦੀ ਅਸਲੀ ਕਾਰਨ ਲੱਭਣੇ ਨੇ, ਉਹਦੇ ਤਹਿਤ ਅਸੀਂ ਕੰਮ ਕੀਤਾ। ਸੋ ਰਿਪੋਰਟ ਅਸੀਂ ਪਾਰਟੀ ਨੂੰ ਪੇਸ਼ ਕਰਤੀ, ਤਕਰੀਬਨ ਪੌਣੇ ਦੋ ਸਾਲ ਹੋ ਗਏ ਰਿਪੋਰਟ ਪੇਸ਼ ਕੀਤੀ ਨੂੰ। ਸੋ ਆਹ ਬੇਫਜ਼ੂਲ ਗੱਲਾਂ ਦੀ ਕੋਈ ਤੁਕ ਨਹੀਂ ਹੈ। ਇਹ ਤਾਂ ਵਿਰੋਧੀ ਲੋਕ ਬਹੁਤ ਕੁਝ ਕਹਿੰਦੇ ਹੁੰਦੇ ਨੇ, ਨਾ ਇਹਨਾਂ ਗੱਲਾਂ ਦਾ ਕੋਈ ਵੈਲਿਊ ਹੈ। ਔਰ ਅਸੀਂ, ਮੈਂ ਆਪਦੇ ਸਾਰੇ ਰਾਜਨੀਤਿਕ ਜੀਵਨ 'ਚ ਪਿਤਾ ਪੁਰਖੀ ਤੋਂ ਲੈ ਕੇ ਅਸੀਂ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਹਾਂ। ਅਸੀਂ ਸਾਨੂੰ ਕੁਝ ਮਿਲਿਆ ਨਾ ਮਿਲਿਆ, ਸਾਡੇ ਬਜ਼ੁਰਗਾਂ ਨੇ ਕੰਮ ਕੀਤਾ, ਜੇਲ੍ਹਾਂ 'ਚ ਵੀ ਗਏ, ਜਥੇ ਲੈ ਕੇ ਜਾਂਦੇ ਰਹੇ, ਅਸੀਂ ਪਾਰਟੀ ਨਾਲ ਸਮਰਪਿਤ ਭਾਵਨਾ ਨਾਲ ਹਮੇਸ਼ਾ ਖੜ੍ਹੇ ਰਹੇ ਹਾਂ। ਅਸੀਂ ਕਦੇ ਪਾਰਟੀ 'ਤੇ ਦਬਾਅ, ਕੋਈ ਬਲੈਕਮੇਲਿੰਗ ਵਾਲੀ ਤਾਂ ਮਤਲਬ ਹੀ ਨਹੀਂ ਕੋਈ ਇਹਨਾਂ ਗੱਲਾਂ ਦਾ। ਤਾਂ ਅਸੀਂ ਤਾਂ ਸਮਰਪਿਤ ਲੋਕ ਹਾਂ ਪਾਰਟੀ ਨੂੰ। ਜਿਹਨੂੰ ਵੀ ਪਾਰਟੀ ਦੇ ਕੇ ਨਵਾਜ਼ਦੀ ਟਿਕਟ, ਉਹਦੇ ਨਾਲ ਅਸੀਂ ਚੱਲਣਾ ਸੀ, ਉਹਦੀ ਅਸੀਂ ਮਦਦ ਕਰਨੀ ਸੀ। ਸਾਨੂੰ ਨਵਾਜਿਆ, ਹੁਣ ਅਸੀਂ ਆਪਦੇ ਲਈ ਲੜਾਂਗੇ। ਜੇ ਕਿਸੇ ਹੋਰ ਕੋਲੇ ਟਿਕਟ ਹੁੰਦੀ ਤਾਂ ਉਹਦੇ ਲਈ ਲੜਦੇ।
ਔਰ ਜਿਸ ਤਰੀਕੇ ਦੇ ਨਾਲ ਇਸ ਵਾਰ ਝੂੰਦਾਂ ਸਾਹਿਬ ਚਾਰ ਕੋਨਾ ਮੁਕਾਬਲਾ ਹੈ, ਕਿਉਂਕਿ ਪਹਿਲਾਂ ਅਸੀਂ ਵੇਖਦੇ ਰਹੇ ਕਿ ਤਿੰਨ ਕੋਨਾ ਮੁਕਾਬਲਾ ਹੋਇਆ, ਇਸ ਵਾਰ ਚਾਰ ਕੋਨਾ ਮੁਕਾਬਲਾ ਹੈ, ਬੀਜੇਪੀ ਆਪਣੇ ਤੌਰ ਦੇ ਉੱਤੇ ਲੜ ਰਹੀ ਹੈ। ਤੁਸੀਂ ਕਿਵੇਂ ਸਮੀਕਰਨ ਦੇਖ ਰਹੇ ਹੋ ਔਰ ਉਮੀਦਵਾਰਾਂ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਖਹਿਰਾ ਇੱਥੇ ਪਹੁੰਚ ਚੁੱਕੇ ਨੇ, ਹਾਲਾਂਕਿ ਪੰਜ ਕੋਨਾ ਹੀ ਹੋ ਗਿਆ। ਮੈਂ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਵੀ ਜੇ ਜ਼ਿਕਰ ਕਰ ਲਾਂ, ਕਿਉਂਕਿ ਉਹ ਮੁੱਖ ਤੌਰ ਦੇ ਉੱਤੇ ਇੱਥੋਂ ਦੀ ਸਾਂਸਦ ਵੀ ਨੇ। ਤੁਸੀਂ ਕੀ ਲੱਗਦਾ ਤੁਹਾਨੂੰ ਉਮੀਦਵਾਰ ਕਿਹੜੇ ਕਿਹੜੇ ਇੱਥੇ ਟੱਕਰ ਦਿੰਦੇ ਹੋਏ ਨਜ਼ਰ ਆਉਣਗੇ? ਖਹਿਰਾ ਦੀ ਕਿਸ ਤਰੀਕੇ ਨਾਲ ਤੁਸੀਂ ਐਂਟਰੀ ਵੇਖਦੇ ਹੋ? ਮੀਤ ਹੇਅਰ ਨੂੰ ਉਮੀਦਵਾਰ ਕਿਵੇਂ ਦੇਖਦੇ ਹੋ? ਭਾਜਪਾ ਨੇ ਜੇ ਉਮੀਦਵਾਰ ਆਪਣਾ ਉਤਾਰ।
ਦੇਖੋ, ਹਰ ਉਮੀਦਵਾਰ ਨੇ ਕਹਿਣਾ ਕਿ ਅਸੀਂ ਚੋਣ ਜਿੱਤ ਰਹੇ ਹਾਂ, ਫੈਸਲਾ ਸੰਗਤ ਨੇ ਕਰਨਾ। ਸੰਗਤ ਕਿਹੜੇ ਮੁੱਦਿਆਂ 'ਤੇ ਫੈਸਲਾ ਕਰੂਗੀ, ਉਹ ਮੁੱਦੇ ਅਸੀਂ ਖੜ੍ਹੇ ਕਰਕੇ ਲੋਕਾਂ 'ਚ ਲੈ ਕੇ ਜਾ ਰਹੇ ਹਾਂ। ਅਸੀਂ ਲੋਕਾਂ ਨੂੰ ਇਹ ਕਹਿ ਰਹੇ ਹਾਂ ਕਿ ਜੇ ਪੰਥ ਔਰ ਪੰਜਾਬ ਬਚਾਉਣਾ ਹੈ, ਜੇ ਪੰਜਾਬ ਦੀ ਹੋਂਦ ਬਚਾਉਣੀ ਹੈ, ਜੇ ਤੁਸੀਂ ਉਹ ਮਸਲੇ ਪੰਜਾਬ ਦੇ ਹੱਲ ਕਰਵਾਉਣਾ ਚਾਹੁੰਦੇ ਹੋ ਤਾਂ ਇੱਕੋ ਹੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੇ ਮਦਈ ਬਣ ਕੇ ਖੜ੍ਹ ਸਕਦੀ ਹੈ।
ਪੰਥ ਦੇ ਮੁੱਦਿਆਂ ਦੀ ਗੱਲ ਤਾਂ ਸਿਮਰਨਜੀਤ ਮਾਨ ਵੀ ਕਰਦੇ ਹੋ, ਤਾਂ ਕਹਿੰਦੇ ਆ ਕਿ ਵੱਖਰਾ ਰਾਜ ਹੀ ਦੇਣਾ ਚਾਹੀਦਾ ਹੈ। ਇਹੋ ਜਿਹੇ ਮੁੱਦੇ ਨੂੰ ਲੈ ਕੇ ਤਾਂ ਸਿਮਰਨਜੀਤ ਸਿੰਘ ਮਾਨ ਵੀ ਲੋਕਾਂ 'ਚ ਹੀ ਪ੍ਰਚਾਰ ਕਰਦੇ ਹੋਏ ਨਜ਼ਰ ਆਉਂਦੇ ਨੇ।
ਉਸ ਪਲੇਟਫਾਰਮ 'ਤੇ ਇਹ ਚੀਜ਼ਾਂ ਸੰਭਵ ਨਹੀਂ ਹਨ।
ਉਹ ਦੇਸ਼ ਵਿਰੋਧੀ ਜਾਂ ਹੋਰ ਗੱਲਾਂ ਕਰਕੇ, ਉਹਨਾਂ ਗੱਲਾਂ ਨਾਲ ਕੋਈ ਪੰਜਾਬ ਦੇਸ਼ 'ਚ ਬਹਿ ਬਹਿ ਕੇ ਕਿਸੇ ਨੇ ਮੁੱਖ ਧਾਰਾ 'ਚ ਗੱਲ ਨਹੀਂ ਕਰਨੀ। ਉਹ ਐਵੇਂ ਫਾਲਤੂ ਗੱਲਾਂ ਨੇ। ਅੱਗੇ ਅਸੀਂ ਸਿੱਖ ਕੌਮ ਦਾ ਬਹੁਤ ਵੱਡਾ ਨੁਕਸਾਨ ਕਰਾਇਆ। ਕਾਲੇ ਕਾਲੇ ਦੌਰ 'ਚ ਸਾਡੇ ਪੱਚੀ ਹਜ਼ਾਰ ਨੌਜਵਾਨਾਂ ਦਾ ਖੂਨ ਡੁੱਲਿਆ। ਇਹ ਧਰਤੀ ਸਿੰਜੀ ਪਈ ਹੈ ਨੌਜਵਾਨਾਂ ਦੇ, ਔਰ ਉਹ ਨੌਜਵਾਨ ਜਿਹੜੇ ਬੜੇ ਅਣਖੀ ਔਰ ਗੈਰਤਮੰਦ ਲੋਕ ਸੀਗੇ, ਸਾਡੇ ਨੌਜਵਾਨ ਸੀ, ਉਹ ਸ਼ਹੀਦ ਹੋਏ ਨੇ। ਸੋ ਉਹ ਦੌਰ ਅਸੀਂ ਦੁਬਾਰਾ ਨਹੀਂ ਦੇਖਣਾ ਚਾਹੁੰਦੇ। ਅਸੀਂ ਡੈਮੋਕ੍ਰੈਟਿਕ ਤਰੀਕੇ ਨਾਲ, ਅਸੀਂ ਸੰਗਤ ਦੀ ਦਬਾਅ ਨਾਲ ਪੰਜਾਬ ਔਰ ਪੰਥ ਦੇ ਮਸਲੇ ਹੱਲ ਕਰਾਉਣੇ ਨੇ। ਔਰ ਇਹ ਤਿੰਨੋਂ ਪਾਰਟੀਆਂ ਕੋਈ ਗੱਲ ਕਹਿਣ, ਤੁਸੀਂ ਖਹਿਰਾ ਸਾਹਿਬ ਦੀ ਗੱਲ ਕੀਤੀ ਹੈ, ਮੈਂ ਬੇਨਤੀ ਕਰਨੀ ਚਾਹੁੰਦਾ, ਖਹਿਰਾ ਸਾਹਿਬ ਦਾ ਇਸ ਧਰਤੀ ਨਾਲ ਕੀ ਹੈ? ਉਹ ਕਦੇ ਆਏ ਨੇ ਇੱਥੇ? ਉਹਨਾਂ ਨੂੰ ਧੂਰੀ, ਸੰਗਰੂਰ, ਬੇਨੜਾ, ਭਲਵਾਨ, ਬਾਲੀਆਂ ਪਤਾ ਪਿੰਡ ਕਿੱਥੇ ਨੇ? ਉਹ ਤਾਂ ਸਿਰਫ ਐਮਪੀ ਬਣਨ ਆਏ ਨੇ। ਐਮਪੀ ਜੇ ਅਕਾਲੀ ਦਲ ਬਣਾ ਦੇਵੇ, ਅਕਾਲੀ ਦਲ ਤੋਂ ਬਣ ਜਾਓ, ਅਕਾਲੀ ਦਲ ਚੋਂ ਫਿਰ ਕਾਂਗਰਸ, ਕਾਂਗਰਸ ਤੋਂ ਆਪ, ਆਪ ਤੋਂ ਪੀਡੀਐਫ, ਪੀਡੀਐਫ ਤੋਂ ਫਿਰ ਕਾਂਗਰਸ। ਏਜੰਡਾ ਕੀ ਹੈ? ਸਿਧਾਂਤ ਕੀ ਨੇ? ਕੀ ਕਾਂਗਰਸ ਦੇ ਪਲੇਟਫਾਰਮ ਤੇ ਖੜ੍ਹ ਕੇ ਦਿੱਲੀ ਦੀ ਪਾਰਲੀਮੈਂਟ 'ਚ ਬੈਠ ਕੇ ਦਿੱਲੀ ਦੇ ਦੰਗਿਆਂ ਦੀ ਗੱਲ ਹੋਊਗੀ? ਕੀ ਕਾਂਗਰਸ ਦੇ ਪਲੇਟਫਾਰਮ ਤੇ ਖੜ੍ਹ ਕੇ ਰਾਹੁਲ ਗਾਂਧੀ ਦੇ ਸਾਹਮਣੇ ਬੈਠ ਕੇ ਰਾਜੀਵ ਗਾਂਧੀ ਦੇ ਪ੍ਰਧਾਨ ਮੰਤਰੀ ਹੁੰਦਿਆਂ ਦਿੱਲੀ ਦੇ ਦੰਗੇ, ਦਿੱਲੀ ਦੇ ਕਤਲੋਗਾਰਤ, ਅਕਾਲ ਤਖਤ ਸਾਹਿਬ ਢਾਏ ਜਾਣ ਦੀ ਗੱਲ ਕਰ ਸਕਣਗੇ ਖਹਿਰਾ ਸਾਹਿਬ? ਸੱਥਾਂ 'ਚ ਤਾਂ ਕਹਿਣਗੇ ਵੋਟਾਂ ਲੈਣ ਨੂੰ, ਪਰ ਪਾਰਲੀਮੈਂਟ 'ਚ ਨਹੀਂ ਬੋਲ ਸਕਣਗੇ। ਇਹ ਅਕਾਲੀ ਦਲ ਹੀ ਹੈ ਜਿਹੜਾ ਪਾਰਲੀਮੈਂਟ 'ਚ ਵੀ ਇੱਕੋ ਗੱਲ ਕਰੂਗਾ, ਸੱਥਾਂ 'ਚ ਵੀ ਕਰੂਗਾ, ਮੈਨੀਫੈਸਟੋ 'ਚ ਵੀ ਕਰੂਗਾ। ਸੋ ਇਹ ਪੰਜਾਬ ਦੇ ਲੋਕਾਂ ਨੂੰ ਸੋਚਣਾ ਵਿਚਾਰਨਾ ਪੈਣਾ।
ਦੋ ਸਾਲ ਦੇ ਕਾਰਜਕਾਲ ਨੂੰ ਕਿਵੇਂ ਵੇਖਿਆ ਤੁਸੀਂ? ਸਿਮਰਨਜੀਤ ਮਾਨ ਉਹਨਾਂ ਦੇ ਕਾਰਜਕਾਲ ਨੂੰ ਕਿਵੇਂ ਵੇਖਿਆ? ਲੱਗਦਾ ਕਿ ਦੋ ਸਾਲਾਂ 'ਚ ਕੁਝ ਲੋਕਾਂ ਨੂੰ ਦੇ ਪਾਏ ਉਹ? ਕਿਉਂਕਿ ਰਿਪੋਰਟ ਕਾਰਡ ਉਹਨਾਂ ਨੇ ਦੋ ਸਾਲਾਂ ਦਾ ਹੀ ਲੋਕਾਂ ਦੇ ਵਿੱਚ ਲੈ ਕੇ ਜਾਣਾ। ਦੋ ਸਾਲਾਂ 'ਚ ਤੁਹਾਨੂੰ ਕੁਝ ਕੰਮ ਨਜ਼ਰ ਆਇਆ ਮਾਨ ਉਹਨਾਂ ਦੇ ਵੱਲੋਂ ਕਰਾਇਆ ਗਿਆ?
ਐਮਪੀ ਕੋਲੇ ਜੀ ਤਾਂ ਹੁੰਦਾ ਜੇ ਉਹ ਕਿਤੋਂ ਸਹਿਯੋਗ ਹਾਸਲ ਕਰ ਸਕੇ, ਉਹ ਸਟੇਟ ਗੌਰਮੈਂਟ 'ਚ ਭਾਗੀਦਾਰ ਹੋਵੇ, ਸੈਂਟਰਲ ਗੌਰਮੈਂਟ 'ਚ ਹੋਵੇ, ਕੋਈ ਉਹਨਾਂ ਦੀ ਗੱਲ ਸੁਣਦਾ ਹੋਵੇ। ਐਮਪੀ ਲੈਡ ਦੇ ਪੈਸੇ ਨੇ, ਉਹ ਤੁਹਾਡੀ ਚੋਇਸ ਹੈ ਕਿੱਥੇ ਵੰਡਦੇ ਹੋ। ਮੈਨੂੰ ਮੈਂ ਮੈਂ ਪੂਰਾ ਸ਼ੋਰ ਨਹੀਂ ਹਾਂ ਵੀ ਉਹਨਾਂ ਨੇ ਸਾਰੇ ਵੰਡਤੇ ਕਿ ਨਹੀਂ ਵੰਡਤੇ। ਉਹ ਵੰਡੇ ਹੋਣਗੇ, ਤੋਂ ਬਿਨਾਂ ਉਹਨਾਂ ਦੀ ਕੀ ਕਾਰਗੁਜ਼ਾਰੀ ਹੈ? ਕਿੰਨੇ ਕੁ ਵੰਡੇ ਨੇ, ਘੱਟ ਵੰਡੇ ਨੇ, ਵੱਧ ਵੰਡੇ ਨੇ? ਪਾਰਲੀਮੈਂਟ 'ਚ ਕਿੰਨੀ ਕੁ ਉਹਨਾਂ ਦੀ ਕਾਰਗੁਜ਼ਾਰੀ ਰਹੀ ਹੈ? ਮੈਂ ਤਾਂ ਕੋਈ ਬਹੁਤਾ ਉਹਨਾਂ ਨੂੰ ਪੰਜਾਬ ਦੀ ਜਾਂ ਕੋਈ ਵੱਡੀਆਂ ਗੱਲਾਂ ਕਰਦਾ ਸੁਣਿਆ ਨਹੀਂ ਇੱਕ ਅੱਧੀ ਵਾਰੀ ਤੋਂ ਬਿਨਾਂ। ਉਹ ਕਹਿ- ਕਹਿੰਦੇ ਨੇ ਮੈਨੂੰ ਸਮਾਂ ਘੱਟ ਦਿੱਤਾ ਜਾਂਦਾ। ਕਿਉਂ ਘੱਟ ਦਿੱਤਾ ਜਾਂਦਾ, ਇਹਦਾ ਜਵਾਬ ਉਹਨਾਂ ਨੂੰ। ਜੇ ਤੁਹਾਡੇ ਕੋਲ ਸਮਾਂ ਨਹੀਂ ਦਿੱਤਾ ਜਾਂਦਾ ਪਾਰਲੀਮੈਂਟ 'ਚ, ਤਾਂ ਫਿਰ ਆਪਾਂ ਦੁਬਾਰਾ ਜਾ ਕੇ ਕਰਨਾ ਵੀ ਕੀ ਆ ਉੱਥੇ?
ਅਕਸਰ ਇੱਕ ਗੱਲ ਕਹਿੰਦੇ ਹੁੰਦੇ, ਕਹਿੰਦੇ ਪੰਥ ਹੀ ਮੈਨੂੰ ਹਰਾ ਦਿੰਦਾ, ਕਹਿੰਦੇ ਹੋਰ ਤਾਂ ਮੈਂ ਮੈਨੂੰ ਕਿਸਨੇ ਕੀ ਹਰਾਣਾ, ਕਹਿੰਦੇ ਪੰਥ ਹੀ ਮੈਨੂੰ ਹਰਾ ਦਿੰਦਾ।
ਇੱਕ ਅੱਧੀ ਵਾਰੀ ਚੱਲਦੀ ਹੁੰਦੀ ਹੈ ਜੀ ਇਹ ਗੱਲ। ਜੇ ਆਪਾਂ ਕਿਸੇ ਦਾ ਵਾਸਤਾ ਪਾਇਆ ਤਾਂ ਪੰਥ ਨੇ ਫਿਰ ਜਿਤਾ ਵੀ ਦਿੱਤਾ, ਤੇ ਹਰ ਵਾਰੀ ਆਪਾਂ ਉਹੀ ਗੱਲ ਕਰਾਂਗੇ ਤੇ ਫਿਰ ਉਹਦਾ ਲੈ ਕੇ ਤਾਂ ਸਾਨੂੰ ਕੁਝ ਡਿਲੀਵਰ ਕਰਨਾ ਪਊਗਾ, ਕੁਝ ਦਿਖਾਉਣਾ ਪਊਗਾ। ਜੇ ਕੁਝ ਵੱਖਰਾ ਦਿਖਾਵਾਂਗੇ ਤਾਂ ਗੱਲ ਬਣੂਗੀ। ਉਹੀ ਗੱਲਾਂ, ਉਹੀ ਪੁਰਾਣੀਆਂ ਗੱਲਾਂ ਆਪਾਂ ਕਰੀ ਜਾਈਏ, ਲੋਕਾਂ ਦੇ ਜਜ਼ਬਾਤਾਂ ਨਾਲ ਖੇਡੀ ਜਾਈਏ, ਮੇਰਾ ਖਿਆਲ ਹੈ ਉਹਦੇ ਨਾਲ ਪੰਜਾਬ ਔਰ ਪੰਥ ਦਾ ਕੋਈ ਭਲਾ ਹੋਣਾ ਨਹੀਂ।
ਅਖੀਰ ਦੇ ਵਿੱਚ ਢੀਂਡਸਾ ਪਰਿਵਾਰ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਸਭ ਦੀਆਂ ਨਜ਼ਰਾਂ ਹੁਣ ਇੱਥੇ ਹੀ ਨੇ ਕਿ ਢੀਂਡਸਾ ਪਰਿਵਾਰ ਕਦੋਂ ਇਹ ਅਨਾਉਂਸ ਕਰੂਗਾ ਕਿ ਹਾਂ, ਸਾਨੂੰ ਉਮੀਦਵਾਰ ਸੰਗਰੂਰ ਵਾਲੇ ਐਲਾਨੇ ਜਿਹੜੇ ਗਏ ਨੇ ਉਹ ਸਾਨੂੰ ਠੀਕ ਹੈ, ਅਸੀਂ ਉਹਨਾਂ ਨੂੰ ਮੰਨਦੇ ਹਾਂ ਔਰ ਅਸੀਂ ਉਹਨਾਂ ਨਾਲ ਸਪੋਰਟ ਕਰਾਂਗੇ।
ਉਹਨਾਂ ਤੋਂ ਇਹੀ ਉਮੀਦ ਰੱਖਦੇ ਹਾਂ, ਸਾਡੇ ਵੱਡੇ ਨੇ, ਪਾਰਟੀ ਦੇ ਸਰਪ੍ਰਸਤ ਨੇ, ਉਹਨਾਂ ਦੀ ਰਹਿਨੁਮਾਈ 'ਚ ਪਾਰਟੀ ਵਧੇ ਫੁੱਲੇ, ਸੰਗਰੂਰ ਸੀਟ ਅਸੀਂ ਜਿੱਤੀਏ, ਉਹਦੇ 'ਚ ਉਹਨਾਂ ਦਾ ਵੀ ਮਾਣ ਵਧੂਗਾ, ਕੱਦ ਉੱਚਾ ਹੁੰਦਾ। ਸੋ ਉਹ ਸਾਨੂੰ ਆਸ਼ੀਰਵਾਦ ਉਹਨਾਂ ਦੇ ਨਾਲ, ਉਹਨਾਂ ਦੇ ਸਹਿਯੋਗ ਨਾਲ।
ਵੱਡੇ ਢੀਂਡਸਾ ਸਾਹਿਬ ਨਾਲ ਤਾਂ ਤੁਹਾਡੀ ਬਹੁਤ ਬਹੁਤ ਨੇੜਤਾ ਰਹੀ ਹੈ ਤੁਹਾਡੀ।
ਸਾਰਿਆਂ ਨੇ ਨੇੜਤਾ ਹੁੰਦੀ ਹੈ ਜੀ, ਇਹ ਕੋਈ ਹੁਣ ਕਿਹੜਾ ਕੋਈ ਮਤਭੇਦ ਨੇ, ਉਹ ਵੱਖ ਹੋ ਗਏ, ਕੋਈ ਵਖਰੇਵੇਂ ਆ ਗਏ। ਅਸੀਂ ਪਾਰਟੀ ਨਾਲ ਖੜ੍ਹੇ ਹਾਂ, ਮੁੱਖ ਪਾਰਟੀ ਧਾਰਾ 'ਚ ਖੜ੍ਹੇ ਸੀ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਖੜ੍ਹੇ ਸੀ। ਅੱਜ ਉਹ ਮੁੱਖ ਧਾਰਾ 'ਚ ਆਏ ਨੇ, ਪਾਰਟੀ 'ਚ ਆਏ ਨੇ, ਉਹਨਾਂ ਸਰਕਾਰ ਫਿਰ ਵੀ ਸਿਰ ਮੱਥੇ ਆ ਔਰ ਉਮੀਦ ਕਰਦੇ ਹਾਂ ਕਿ ਉਹ ਸਾਨੂੰ ਸਹਿਯੋਗ ਦੇਣਗੇ ਔਰ ਅਸੀਂ ਰਲ ਮਿਲ ਕੇ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਾਈਏ।
ਬਹੁਤ ਬਹੁਤ ਧੰਨਵਾਦ ਝੂੰਦਾਂ ਸਾਹਿਬ ਗੱਲਬਾਤ ਦੇ ਲਈ, ਧੰਨਵਾਦ, thank you.
ਧੰਨਵਾਦ ਜੀ, thank you very much, ਬਹੁਤ ਬਹੁਤ ਮਿਹਰਬਾਨੀ, thank you.
ਤਾਂ ਇਕਬਾਲ ਸਿੰਘ ਝੂੰਦਾਂ ਖਾਸ ਤੌਰ ਦੇ ਉੱਤੇ ਅਪੀਲ ਵੀ ਕਰ ਰਹੇ ਨੇ ਢੀਂਡਸਾ ਪਰਿਵਾਰ ਨੂੰ ਔਰ ਇਹਨਾਂ ਦੇ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਪੰਥ ਔਰ ਹੋਰ ਤਮਾਮ ਮੁੱਦਿਆਂ ਨੂੰ ਲੈ ਕੇ ਹੀ ਪੰਜਾਬ ਦੀ ਆਵਾਜ਼ ਸਦਨ ਦੇ ਵਿੱਚ ਚੁੱਕਦੇ ਹੋਏ ਨਜ਼ਰ ਆਵਾਂਗੇ। ਕਹਿੰਦੇ ਇਹੀ ਕਾਰਨ ਸੀ ਸਾਡਾ ਕਿ ਅਸੀਂ ਭਾਜਪਾ ਨਾਲ ਵੀ ਆਪਣਾ ਅਲਾਇੰਸ, ਆਪਣਾ ਗੱਠਜੋੜ ਤੋੜਿਆ, ਕਿਉਂਕਿ ਅਸੀਂ ਪੰਥ ਔਰ ਪੰਜਾਬ ਦੀ ਗੱਲ ਕਰਨੀ ਸੀ। ਤਾਂ ਦੇਖਣਾ ਹੋਊਗਾ ਕਿ ਇਸ ਵਾਰ ਸੰਗਰੂਰ ਵਾਸੀ ਕਿੱਧਰਲੇ ਪਾਸੇ ਨੂੰ ਆਪਣਾ ਫੈਸਲਾ ਸੁਣਾਉਂਦੇ ਨੇ ਔਰ ਕਿਸ ਨੂੰ ਆਪਣਾ ਇੱਥੋਂ ਦੀ ਉਮੀਦਵਾਰ ਚੁਣਦੇ ਨੇ। ਕੈਮਰਾ ਪਰਸਨ ਜਸ਼ਨ ਨਾਲ ਗਗਨਦੀਪ ਸਿੰਘ, pro punjab tv.